ਲੁਧਿਆਣਾ ਦੇ ਵਿੱਚ ਐਸਾ ਵਿਦਿਆਲਿਆ ਹੈ ਜਿੱਥੇ ਕੋਈ ਫੀਸ ਨਹੀਂ ਲਈ ਜਾਂਦੀ, ਕੋਈ ਟਰਾਂਸਪੋਰਟੇਸ਼ਨ ਚਾਰजेस ਨਹੀਂ ਲਏ ਜਾਂਦੇ। ਆਪਾਂ ਇੱਕ ਸਕੂਲ ਚਲਾ ਰਹੇ ਹਾਂ ਜਿੱਥੇ ਬਿਲਕੁਲ ਨਿਸ਼ੁਲਕ ਬੱਚਿਆਂ ਨੂੰ ਪੜ੍ਹਾਇਆ ਜਾ ਰਿਹਾ।
ਸਾਡੀ ਇੱਕ ਪ੍ਰਤਿੱਗਿਆ ਸੀ ਦੋਨਾਂ ਦੀ, ਮੇਰਾ ਬੇਟੇ ਦੀ ਔਰ ਮੇਰੀ, ਕਿ ਬਾਲਾ ਜੀ ਨਾਂ ਦੇ ਇੱਕ ਆਸ਼ਰਮ ਸਕੂਲ ਚਾਹੀਦਾ। ਬਾਲਾ ਜੀ ਕਿਰਪਾ ਕਰਨ, ਉਹ ਬੱਚਿਆਂ ਨੂੰ ਅਸੀਂ ਪੜ੍ਹਾਵਾਂਗੇ ਜਿਹੜੇ ਵਿਚਾਰੇ ਫੀਸ ਅਫੋਰਡ ਨਹੀਂ ਕਰ ਸਕਦੇ, ਹੋਰ ਖਰਚਾ ਨਹੀਂ ਦੇ ਸਕਦੇ। ਕਿਉਂ ਬਹੁਤ ਸਾਰੇ ਬੱਚੇ ਦੇਖੇ ਜਿਹੜੇ ਫੈਕਟਰੀਆਂ 'ਚ ਲੱਗ ਜਾਂਦੇ ਆ, 12 ਸਾਲ ਦਾ, 14 ਸਾਲ ਦਾ, ਘਰ ਰੋਟੀ ਨਹੀਂ ਹੈ ਵਿਚਾਰੇ। ਇੱਥੋਂ ਪਹਿਲਾਂ ਬੱਚੇ ਪੜ੍ਹਦੇ ਸੀ, ਫਿਰ ਸਿੱਧੇ ਭਾਂਡੇ ਮਾਂਜਣ, ਬਰਤਨ ਸਾਫ਼ ਕਰਨ ਜਾਂਦੇ ਸੀ। ਮਾਲਕ ਦੀ ਕਿਰਪਾ ਹੀ ਕਹਿ ਸਕਦਾ ਕਿ ਉਹ ਵਿਚਾਰ ਵੀ ਆਉਣਾ ਤਾਂ ਮੇਰਾ ਖਿਆਲ ਉਹਦੀ ਕਿਰਪਾ ਤੋਂ ਬਗੈਰ ਨਹੀਂ ਆ ਸਕਦਾ। ਇਹ ਬਾਲਾ ਜੀ ਮਹਾਰਾਜ ਮੇਰੇ ਮਨ 'ਚ ਪਾਇਆ, ਇਸੇ ਕਰਕੇ ਆਸ਼ਰਮ ਦਾ ਨਾਂ ਅਸੀਂ ਬਾਲਾ ਜੀ ਆਸ਼ਰਮ ਰੱਖਿਆ, ਪ੍ਰੇਮ ਆਸ਼ਰਮ। ਉਹਦੀ ਕਿਰਪਾ, ਸਾਡੀ ਭਾਵਨਾ ਨੂੰ ਉਹਨਾਂ ਪ੍ਰੇਅਰ ਸਾਡੀ ਨੂੰ ਸਵੀਕਾਰ ਕੀਤਾ। ਦੇਖੋ, ਰਲ ਮਿਲ ਕੇ ਚੱਲ ਕੰਮ ਚੱਲਦੇ। ਇਕੱਲਾ ਬੰਦਾ ਕਹੇ ਮੈਂ ਇੰਨਾ ਵੱਡਾ ਕੰਮ ਕਰ ਲਾਂਗਾ, 350 ਬੱਚੇ ਨੂੰ ਫੀਡ ਕਰਨਾ, ਪ੍ਰੋਵਾਈਡ ਕਰਨਾ ਬਹੁਤ ਹੀ ਮੁਸ਼ਕਲ ਹੈ, ਇੰਪੋਸੀਬਲ ਕਹਿ ਸਕਦੇ ਹਾਂ।
ਤਾਂ ਬਾਬਾ ਜੀ, ਜਿਹੜੇ ਬੱਚੇ ਯਾਨੀ ਕਿ 8th ਪਾਸ ਕਰ ਲੈਂਦੇ ਨੇ ਤਾਂ ਉਸ ਤੋਂ ਬਾਅਦ ਫਿਰ ਉਹਨਾਂ ਬੱਚਿਆਂ ਦਾ ਕੀ ਹੁੰਦਾ ਜੀ?
ਦੇਖੋ, ਫਿਲਹਾਲ ਅਸੀਂ ਉਹਨਾਂ ਬੱਚਿਆਂ ਨੂੰ ਜੋ ਉਹਨਾਂ ਦੀ ਚੋਇਸ ਹੈ, ਕੁਛ ਬੱਚੇ ਕਹਿੰਦੇ ਅਸੀਂ ਪੜ੍ਹਨਾ ਚਾਹੁੰਦੇ ਹਾਂ, ਕੋਈ ਕਹਿੰਦੇ ਕੋਰਸ, ਲੜਕੀਆਂ ਜਿਸ ਤਰ੍ਹਾਂ ਹੁਣ ਬਿਊਟੀ ਪਾਰਲਰ ਦਾ, ਕੋਈ ਨਰਸ ਦਾ ਕੀਤਾ ਕਿਸੇ ਨੇ, ਕੁਛ ਕੀਤਾ ਹੈ। ਸਾਡੀ ਗੱਡੀ ਜਾਂਦੀ ਹੈ, ਉਹਨਾਂ ਜਗ੍ਹਾ 'ਤੇ ਛੱਡ ਕੇ ਆਉਂਦੇ ਜਿੱਥੇ ਵੀ ਟ੍ਰੇਨਿੰਗ ਲੈਣੀ ਜਾਂ ਪੜ੍ਹਨਾ। ਰਹਿੰਦੇ ਇੱਥੇ, ਸਟੇ ਇੱਥੇ ਹੀ ਕਰਦੇ ਉਹ। ਸਾਰਾ ਖਰਚਾ ਉਹਨਾਂ ਦਾ, ਜੋ ਸਕੂਲ ਦਾ ਉੱਥੇ ਫੀਸਾਂ ਵਗੈਰਾ, ਉਹ ਸਾਰਾ ਆਸ਼ਰਮ ਹੀ ਪ੍ਰੋਵਾਈਡ ਕਰਦਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਸਿਟੀ ਹੈਡਲਾਈਨਸ ਤੇ ਮੈਂ ਅੰਬਰਵੀਰ। ਗੱਲ ਕਰ ਰਹੇ ਲੁਧਿਆਣੇ ਦੀ ਤਾਂ ਪਿਛਲੇ ਮਹੀਨੇ ਤੋਂ ਇੱਕ ਬਹੁਤ ਜ਼ਿਆਦਾ ਜਿਹੜਾ ਵਿਵਾਦ ਛਿੜਿਆ ਹੋਇਆ ਸਕੂਲ ਦੀਆਂ ਫੀਸਾਂ ਤੇ ਬੁੱਕਸ ਦੇ ਰੇਟ ਤੋਂ ਲੈ ਕੇ। ਪਰ ਲੁਧਿਆਣਾ ਦੇ ਵਿੱਚ ਇੱਕ ਐਸਾ ਆਸ਼ਰਮ ਹੈ, ਐਸਾ ਵਿਦਿਆਲਿਆ ਹੈ ਜਿੱਥੇ ਕੋਈ ਫੀਸ ਨਹੀਂ ਲਈ ਜਾਂਦੀ, ਕੋਈ ਟਰਾਂਸਪੋਰਟੇਸ਼ਨ ਚਾਰजेस ਨਹੀਂ ਲਏ ਜਾਂਦੇ। ਤੁਹਾਨੂੰ ਇੱਕ ਵਾਰੀ ਟਰਾਂਸਪੋਰਟ ਵੀ ਮੈਂ ਦਿਖਾਣੀ ਚਾਹੂੰਗਾ ਵੀ ਕਿਵੇਂ ਬੱਸਾਂ ਵੀ ਇਹਨਾਂ ਕੋਲ ਅਵੇਲੇਬਲ ਹੈਗੀਆਂ ਨੇ। ਤਾਂ ਮੈਂ ਗੱਲ ਕਰ ਰਿਹਾ ਸ਼੍ਰੀ ਬਾਲਾ ਜੀ ਪ੍ਰੇਮ ਆਸ਼ਰਮ ਅਤੇ ਨਿਖਿਲ ਵਿਦਿਆਲਿਆ ਦੀ। ਇਹ ਇੱਕ ਐਸਾ ਵਿਦਿਆਲਿਆ ਜਿੱਥੇ ਕੋਈ ਵੀ ਫੀਸ ਨਹੀਂ ਲਈ ਜਾਂਦੀ। ਬੱਚਿਆਂ ਨੂੰ ਡਰੈਸ ਤੋਂ ਲੈ ਕੇ books, shoes, A to Z ਜਿਹੜੀ ਉਹਨਾਂ ਦੀ ਨੈਸੈਸਿਟੀ ਹੁੰਦੀ ਹੈ, ਜੋ ਵੀ ਉਹਨਾਂ ਨੂੰ ਸਕੂਲ ਦੇ ਵਿੱਚ ਚਾਹੀਦਾ ਹੁੰਦਾ, ਬਿਲਕੁਲ ਫ੍ਰੀ ਆਫ ਕੋਸਟ ਦਿੱਤਾ ਜਾਂਦਾ ਹੈ ਤੇ ਜਿਹੜਾ ਫੂਡ ਵੀ ਪ੍ਰੋਵਾਈਡ ਕਰਵਾਇਆ ਜਾਂਦਾ। ਜ਼ਿਆਦਾ ਸਮਾਂ ਤੁਹਾਡਾ ਖਰਾਬ ਨਹੀਂ ਕਰਾਊਂਗਾ, ਅੰਦਰ ਚੱਲਦੇ ਹਾਂ ਤੇ ਵੀਡੀਓ ਨਾਲ ਐਂਡ ਤੱਕ ਜੁੜੇ ਰਹੋ। ਤੇ ਜਿਹੜਾ ਵੀ ਤੁਹਾਡੇ ਕੋਈ ਨੇੜੇ ਤੇੜੇ ਨੀਡੀ ਬੱਚਾ ਹੈਗਾ ਤਾਂ ਤੁਸੀਂ ਉਹਨਾਂ ਨੂੰ ਜ਼ਰੂਰ ਇੱਥੋਂ ਦਾ ਸੰਪਰਕ ਕਰਾਓ ਤੇ ਜਿਹੜਾ ਉਹਨਾਂ ਦੀ ਵੀ ਜਿਹੜੀ ਸਟੱਡੀ ਆ ਉਹ ਹੋ ਸਕੇ। ਤਾਂ ਅੰਦਰ ਚੱਲਦੇ ਹਾਂ, ਗੱਲਬਾਤ ਕਰਾਂਗੇ, ਤੁਹਾਨੂੰ ਕਲਾਸਾਂ ਵੀ ਦਿਖਾਵਾਂਗੇ ਵੀ ਪ੍ਰੋਪਰ ਤਰੀਕੇ ਨਾਲ ਜਿਹੜਾ ਸਾਰਾ ਮੈਨੇਜਮੈਂਟ ਕੀਤਾ ਹੋਇਆ। ਤੇ ਜਿਹੜੀਆਂ ਕਲਾਸਿਸ ਨੇ ਉਹਨਾਂ ਦੇ ਵਿੱਚ ਕੂਲਰ ਲੱਗੇ ਹੋਏ ਨੇ ਤਾਂ ਕਿ ਬੱਚਿਆਂ ਨੂੰ ਗਰਮੀ ਦਾ ਜਿਹੜਾ ਸਾਹਮਣਾ ਨਾ ਕਰਨਾ ਪਵੇ। ਹਰੇਕ ਦੀ ਜਿਹੜੀ ਸਹੂਲੀਅਤ ਆ ਉਹ ਦਿੱਤੀ ਹੋਈ ਹੈ। ਤਾਂ ਬੱਸਿਸ ਕੁਛ ਅੰਦਰ ਵੀ ਖੜੀਆਂ ਹੋਈਆਂ ਨੇ। ਤਾਂ ਟੋਟਲ ਦੱਸਿਆ ਜਾ ਰਿਹਾ ਕਿ ਸਕੂਲ ਦੇ ਕੋਲ ਜਿਹੜੀਆਂ 6 ਬੱਸਾਂ ਨੇ ਤੇ ਇਸ ਦੇ ਨਾਲ ਹੀ ਕੰਪਿਊਟਰ ਰੂਮ ਵੀ ਹੈ। ਤੇ ਜਦੋਂ ਆਪਾਂ ਸਕੂਲ ਦੇ ਵਿੱਚ ਐਂਟਰ ਕਰਦੇ ਹਾਂ ਤਾਂ ਸਭ ਤੋਂ ਪਹਿਲਾਂ ਇੱਧਰ ਬਾਲਾ ਜੀ ਦਾ ਮੰਦਿਰ ਵੀ ਆਉਂਦਾ ਕਿ ਤੁਸੀਂ ਪਹਿਲਾਂ ਬਾਲਾ ਜੀ ਦੇ ਮੰਦਿਰ ਵਿੱਚ ਮੱਥਾ ਟੇਕੋ, ਉਸ ਤੋਂ ਬਾਅਦ ਜਿਹੜੀ ਆਪਣੇ ਦਿਨ ਦੀ ਸ਼ੁਰੂਆਤ ਕਰੋ। ਤਾਂ ਇੱਦਾਂ ਹੀ ਕਰਦੇ ਹਾਂ, ਪਹਿਲਾਂ ਤੁਹਾਨੂੰ ਮੱਥਾ ਟਿਕਾਉਂਦੇ ਹਾਂ ਤੇ ਉਸ ਤੋਂ ਬਾਅਦ ਤੁਹਾਨੂੰ ਅੱਗੇ ਲੈ ਕੇ ਚੱਲਾਂਗੇ। ਤਾਂ ਸਭ ਤੋਂ ਪਹਿਲਾਂ ਜਦੋਂ ਆਪਾਂ ਸਕੂਲ ਦੇ ਵਿੱਚ ਐਂਟਰ ਹੁੰਦੇ ਹਾਂ ਤਾਂ ਇੱਕ ਇੰਨਾ ਸੋਹਣਾ ਵਿਊ ਬਣਾਇਆ ਹੋਇਆ ਕਿ ਜਿਵੇਂ ਆਪਾਂ ਪਹਾੜਾਂ ਦੇ ਵਿੱਚ ਜਾ ਰਹੇ ਹੁੰਦੇ ਹਾਂ ਤੇ ਜਦੋਂ ਪਹਾੜ ਚੜ੍ਹ ਕੇ ਆਪਾਂ ਉੱਪਰ ਪਹੁੰਚਦੇ ਹਾਂ ਤਾਂ ਉੱਪਰ ਆਉਂਦਾ ਪੰਚਮੁਖੀ ਬਾਲਾ ਜੀ ਦਾ ਮੰਦਿਰ। ਤਾਂ ਆਓ ਤੁਹਾਨੂੰ ਵੀ ਦਰਸ਼ਨ ਕਰਵਾਉਂਦੇ ਹਾਂ ਤੇ ਫਿਰ ਉਸ ਤੋਂ ਬਾਅਦ ਅੱਗੇ ਸਕੂਲ ਵੱਲ ਵੱਧਦੇ ਹਾਂ ਆਪਾਂ। ਤਾਂ ਇੱਕ ਵਾਰੀ ਦਰਸ਼ਨ ਕਰੋ ਤੁਸੀਂ ਵੀ ਪੰਚਮੁਖੀ ਬਾਲਾ ਜੀ ਦੇ ਤੇ ਜੈ ਸ਼੍ਰੀ ਰਾਮ ਲਿਖ ਕੇ ਇੱਕ ਵਾਰੀ ਆਪਣੀ ਹਾਜ਼ਰੀ ਵੀ ਜ਼ਰੂਰ ਲਵਾ ਦਿਓ। ਤਾਂ ਸਾਡੇ ਨਾਲ ਬਾਬਾ ਜੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਜੈ ਸ਼੍ਰੀ ਬਾਲਾ ਜੀ।
ਜੈ ਸ਼੍ਰੀ ਬਾਲਾ ਜੀ, ਆਪਕਾ ਸਵਾਗਤ ਆਸ਼ਰਮ ਹੈ।
ਬਾਬਾ ਜੀ, ਆਪਾਂ ਦੇਖਦੇ ਹਾਂ ਵੀ ਜਿੱਥੇ ਲੁਧਿਆਣੇ ਦੇ ਵਿੱਚ ਇੰਨਾ ਜ਼ਿਆਦਾ ਵਿਵਾਦ ਛਿੜਿਆ ਹੋਇਆ ਵੀ ਸਕੂਲ ਦੀਆਂ ਫੀਸਾਂ ਵਧਾਈਆਂ ਜਾ ਰਹੀਆਂ ਨੇ, ਬੁੱਕਸ ਇੰਨੀਆਂ ਮਹਿੰਗੀਆਂ ਕੀਤੀਆਂ ਜਾ ਰਹੀਆਂ ਨੇ, ਪਰ ਆਪਾਂ ਇੱਕ ਸਕੂਲ ਚਲਾ ਰਹੇ ਹਾਂ ਜਿੱਥੇ ਬਿਲਕੁਲ ਨਿਸ਼ੁਲਕ ਬੱਚਿਆਂ ਨੂੰ ਪੜ੍ਹਾਇਆ ਜਾ ਰਿਹਾ ਅਤੇ ਸੇਵਾ ਕੀਤੀ ਜਾ ਰਹੀ ਹੈ।
350 ਬੱਚਾ ਜੀ ਟੋਟਲ। ਤੇ ਉਹਦੇ ਬਾਰੇ ਮੈਂ ਕਮੈਂਟਸ ਕੀ ਦੇਵਾਂ, ਉਹ ਕੀ ਕਰਦੇ, ਮੈਂ ਤਾਂ ਜਵਾਬ ਨਹੀਂ ਦੇ ਸਕਦਾ। ਸਾਡੀ ਇੱਕ ਆਪਣੀ ਭਾਵਨਾ, ਉਹਦੇ ਬਾਰੇ ਮੈਂ ਦੱਸ ਸਕਦਾ, ਠੀਕ ਹੈ ਨਾ? ਕੌਣ ਕੀ ਕਰਦਾ, ਕਿਉਂ ਕਰਦਾ, ਤੇ ਉਹ ਜਾਣਨ। ਸਾਡੀ ਇੱਕ ਪ੍ਰਤਿੱਗਿਆ ਸੀ ਦੋਨਾਂ ਦੀ, ਮੇਰਾ ਬੇਟੇ ਦੀ ਔਰ ਮੇਰੀ, ਕਿ ਬਾਲਾ ਜੀ ਨਾਂ ਦੇ ਇੱਕ ਆਸ਼ਰਮ ਸਕੂਲ ਚਾਹੀਦਾ। ਬਾਲਾ ਜੀ ਕਿਰਪਾ ਕਰਨ, ਉਹ ਬੱਚਿਆਂ ਨੂੰ ਅਸੀਂ ਪੜ੍ਹਾਵਾਂਗੇ ਜਿਹੜੇ ਵਿਚਾਰੇ ਫੀਸ ਅਫੋਰਡ ਨਹੀਂ ਕਰ ਸਕਦੇ, ਹੋਰ ਖਰਚਾ ਨਹੀਂ ਦੇ ਸਕਦੇ। ਕਿਉਂ ਬਹੁਤ ਸਾਰੇ ਬੱਚੇ ਦੇਖੇ ਜਿਹੜੇ ਫੈਕਟਰੀਆਂ 'ਚ ਲੱਗ ਜਾਂਦੇ ਆ, 12 ਸਾਲ ਦਾ, 14 ਸਾਲ ਦਾ, ਘਰ ਰੋਟੀ ਨਹੀਂ ਹੈ ਵਿਚਾਰੇ। ਇੱਥੋਂ ਪਹਿਲਾਂ ਬੱਚੇ ਪੜ੍ਹਦੇ ਸੀ, ਫਿਰ ਸਿੱਧੇ ਭਾਂਡੇ ਮਾਂਜਣ, ਬਰਤਨ ਸਾਫ਼ ਕਰਨ ਜਾਂਦੇ ਸੀ। ਉਹ ਉਹਨਾਂ ਦੇ ਵਿਚਾਰਿਆਂ ਦੀ ਭਾਵਨਾ ਦੇਖੀ, ਸ਼ਕਲਾਂ ਦੇਖੀਆਂ ਨੇ, ਪੜ੍ਹਨਾ ਚਾਹੁੰਦੇ ਹੈ ਪਰ ਅਫੋਰਡ ਨਹੀਂ ਕਰ ਸਕਦੀ ਫੈਮਿਲੀ ਉਹਨਾਂ ਦੀ। ਉਹ ਵੇਟ ਕਰਦੇ ਬੱਚਾ 10 ਸਾਲ ਦਾ ਹੋਵੇ, ਕਦੇ ਲਵਾ ਦਈਏ ਇਹਨੂੰ। ਉਹਨਾਂ ਦੇ ਬਚਪਨ ਨੂੰ ਦੇਖ ਕੇ ਮਨ ਤਰਸ ਆਇਆ ਕਿ ਇਹਨਾਂ ਦਾ ਕੀ ਕਸੂਰ ਹੈ ਜੇ ਗਰੀਬ ਘਰ ਜੰਮ ਪਏ। ਤਾਂ ਮਾਲਕ ਦੀ ਕਿਰਪਾ ਹੀ ਕਹਿ ਸਕਦਾ ਕਿ ਉਹ ਵਿਚਾਰ ਵੀ ਆਉਣਾ ਤਾਂ ਮੇਰਾ ਖਿਆਲ ਉਹਦੀ ਕਿਰਪਾ ਤੋਂ ਬਗੈਰ ਨਹੀਂ ਆ ਸਕਦਾ। ਇਹ ਬਾਲਾ ਜੀ ਮਹਾਰਾਜ ਮੇਰੇ ਮਨ 'ਚ ਪਾਇਆ, ਇਸੇ ਕਰਕੇ ਆਸ਼ਰਮ ਦਾ ਨਾਂ ਅਸੀਂ ਬਾਲਾ ਜੀ ਆਸ਼ਰਮ ਰੱਖਿਆ, ਪ੍ਰੇਮ ਆਸ਼ਰਮ, ਕਿ ਤੁਹਾਡੇ ਬੱਚੇ ਤੁਸੀਂ ਅਡੋਪਟ ਕੀਤੇ, ਅਸੀਂ ਅਡੋਪਟ ਕੀਤੇ, ਤੁਹਾਡੀ ਸ਼ਰਨ 'ਚ ਆਏ ਆ, ਤੁਸੀਂ ਸਾਨੂੰ ਸ਼ਕਤੀ ਦੇ ਬਲ ਦਿਓ, ਇਹਨਾਂ ਬੱਚਿਆਂ ਦੀ ਅਸੀਂ ਸੇਵਾ ਕਰ ਸਕੀਏ। ਉਹ ਸਾਡੀ ਪ੍ਰੇਅਰ ਨੇ ਹੀ ਸਭ ਕੁਛ ਕੀਤਾ ਹੈ। ਵਾਕਿਆ ਹੀ ਬਹੁਤ ਮੁਸ਼ਕਲ ਹੈ ਟੋਟਲੀ 100% ਆਸ਼ਰਮ ਬੱਚਿਆਂ ਨੂੰ ਪੜ੍ਹਾਉਣਾ, ਸਕੂਲੋਂ ਘਰ ਛੱਡ ਕੇ ਫਿਰ ਲੈ ਕੇ ਆਉਣਾ, ਖਾਣਾ ਦੇਣਾ, ਵਰਦੀ, ਯੂਨੀਫਾਰਮ, ਬੁੱਕਸ, ਬਹੁਤ ਕੁਛ ਹੈ। ਪਰ ਮੈਂ ਫਿਰ ਅਪੀਲ ਕਰਦਾ ਕਿ ਉਹਦੀ ਕਿਰਪਾ ਸਾਡੀ ਭਾਵਨਾ ਨੂੰ ਉਹਨਾਂ ਪ੍ਰੇਅਰ ਸਾਡੀ ਨੂੰ ਸਵੀਕਾਰ ਕੀਤਾ। ਦੇਖੋ, ਰਲ ਮਿਲ ਕੇ ਚੱਲ ਕੰਮ ਚੱਲਦੇ, ਇਕੱਲਾ ਬੰਦਾ ਕਹੇ ਮੈਂ ਇੰਨਾ ਵੱਡਾ ਕੰਮ ਕਰ ਲਵਾਂਗਾ, 350 ਬੱਚੇ ਨੂੰ ਫੀਡ ਕਰਨਾ, ਪ੍ਰੋਵਾਈਡ ਕਰਨਾ ਬਹੁਤ ਹੀ ਮੁਸ਼ਕਲ ਹੈ, ਇੰਪੋਸੀਬਲ ਕਹਿ ਸਕਦੇ ਹਾਂ।
ਪਰ ਜਿਹਨੂੰ ਇਹਨਾਂ 'ਤੇ ਵਿਸ਼ਵਾਸ ਹੈ, ਆਪਣੇ ਮਾਲਕ 'ਤੇ ਭਰੋਸਾ ਤਾਂ ਇਸ਼ਟ ਦੇਵਤਾ 'ਤੇ, ਉਹ ਸਾਡੀ ਪ੍ਰਤਿੱਗਿਆ ਜੋ ਸੀ ਕਿ ਅਸੀਂ ਇਹਨਾਂ ਬੱਚਿਆਂ ਨੂੰ ਜਿੰਨਾ ਹੀ ਪੜ੍ਹ ਸਕਦੇ ਜ਼ਿੰਦਗੀ 'ਚ ਉਹ ਪੜ੍ਹਾਵਾਂਗੇ। ਅੱਜ ਵੀ ਇਹੀ ਪ੍ਰਤਿੱਗਿਆ ਮੇਰੀ ਕਿ ਜਦ ਤੱਕ ਬੱਚੇ ਪੜ੍ਹਨਗੇ ਅਸੀਂ ਪੜ੍ਹਾਵਾਂਗੇ ਇਹਨਾਂ ਨੂੰ। ਕਿਰਪਾ ਮਾਲਕ ਦੀ ਚਾਹੀਦੀ ਹੈ। ਉਹ ਸਾਡੇ ਸਾਥੀ ਅੱਛੇ ਅੱਛੇ ਮਿਲਾਏ ਉਹਨਾਂ ਨੇ, ਜਿਹੜੇ ਸਾਨੂੰ ਬੈਕਅਪ ਕਰਦੇ ਰਹਿੰਦੇ। ਪੈਸੇ ਨਾਲੋਂ ਇੱਕ ਹੱਲਾਸ਼ੇਰੀ ਦੇਣੀ ਨਾ, ਉਹ ਜ਼ਿਆਦਾ ਵੈਲਿਊ ਰਖਾਉਂਦੀ ਹੈ।
ਬਿਲਕੁਲ।
ਉਹ ਕਹਿੰਦੇ ਬਾਬਾ ਜੀ ਤੁਹਾਡੇ ਨਾਲ ਨਾ ਲੱਗੇ ਰਹੋ। ਬਸ ਉਹਦੀ ਕਿਰਪਾ ਦੇ ਨਾਲ ਇਹ ਵਿਚਾਰ ਮਨ 'ਚ ਆਇਆ ਤਾਂ ਉਹ ਅੱਗੇ ਵੀ ਇਹੀ ਵਿਚਾਰ ਰਹੇਗਾ। ਪਹਿਲੀ ਗੱਲ ਤਾਂ ਬੱਚੇ ਦੇ ਵੀ ਨਹੀਂ ਸਕਦੇ, ਠੀਕ ਹੈ ਨਾ। ਮੈਨੂੰ ਕਿਸੇ ਨੇ ਕਿਹਾ ਬਾਬਾ ਜੀ ਤੁਸੀਂ 5 ਰੁਪਏ ਰੱਖ ਲਓ ਪਰ ਬੱਚੇ ਦਾ, ਉਹ ਦੇ ਸਕਦੇ ਹਰ ਆਦਮੀ 10 ਰੁਪਏ, 350 ਬੱਚਾ, ਚਲੋ 300 ਵਕਤ ਇੱਥੇ ਰਹਿੰਦੇ ਆ। ਮੈਂ ਕਿਹਾ ਨਹੀਂ, ਇਹ ਮੇਰੀ ਕਸਮ ਆ ਕਿ ਇਹਨਾਂ ਨੂੰ ਪੈਸੇ, ਇੱਕ ਪੈਸਾ ਵੀ ਨਹੀਂ ਕਹਿਣਾ ਤੁਸੀਂ ਦਿਓ ਸਾਨੂੰ। ਉਹ ਬਹੁਤ ਅੱਛਾ ਚੱਲ ਰਿਹਾ ਜੀ।
ਇਹਨੂੰ ਕਿੰਨਾ ਸਮਾਂ ਹੋ ਗਿਆ ਜੀ ਇਹ ਆਸ਼ਰਮ ਤੇ ਵਿਦਿਆਲਿਆ ਬਣੇ ਨੂੰ? ਕਿਉਂਕਿ ਹੁਣ ਵੀ ਜਿਹੜੀ ਸਟਰੈਂਥ ਤੁਸੀਂ ਦੱਸ ਰਹੇ ਹੋ ਕਿ 350 ਤੋਂ ਜ਼ਿਆਦਾ ਸਟਰੈਂਥ।
ਥੋੜ੍ਹੇ ਬੱਚੇ ਸੀ ਪਹਿਲਾਂ, ਅਸੀਂ 30 ਬੱਚਿਆਂ ਨਾਲ ਸਟਾਰਟ ਕੀਤਾ ਸੀ, ਹੁਣ 350 ਬੱਚਾ ਇੱਥੇ। ਹਰ ਚੀਜ਼ ਡਿਪੈਂਡ ਕਰਦੀ ਸਾਡੇ ਆਪਣੀ ਭਾਵਨਾ 'ਤੇ, ਠੀਕ ਹੈ ਨਾ। ਭਾਵਨਾ ਸਾਡੀ ਇਹੀ ਹੈ, ਹੋਰ ਵੀ ਬੱਚੇ ਆਉਣਗੇ, ਅਸੀਂ ਇਹਨਾਂ ਨੂੰ ਬਾਬਾ ਜੀ ਇੰਨੀ ਕਿਰਪਾ ਕਰਨੀ, ਅਸੀਂ ਇਹ ਨਾ ਕਹੀਏ ਕਿ ਅਸੀਂ ਹੋਰ ਬੱਚੇ ਨਹੀਂ ਰੱਖਣੇ। ਪਰ ਨਵੇਂ ਆ ਰਹੇ, ਹੁਣ ਫਿਰ ਅਸੀਂ ਨਵੇਂ ਲਏ ਆ, ਫਿਰ ਬੱਸ ਲੈ ਰਹੇ ਇੱਕ ਨਵੀਂ ਉਹਨਾਂ ਵਾਸਤੇ ਹੁਣ ਲੈਣੀ ਪੈਣੀ ਹੈ ਤਾਂ।
ਬਿਲਕੁਲ।
ਹਾਂ, ਪਰ ਇਹ ਹੈ ਵੀ ਸਾਨੂੰ ਇਹ 'ਚ ਕੋਈ ਮੁਸ਼ਕਿਲ ਨਹੀਂ ਲੱਗ ਰਹੀ, ਜਾਂ ਜਿਹਨੂੰ ਕਹਿੰਦੇ ਬਰਡਨ ਕਿ ਇੰਨਾ ਵੱਡਾ ਕੰਮ ਆ, ਬਰਡਨ ਬਹੁਤ ਸਾਡੇ 'ਤੇ, ਇਹ ਨਹੀਂ ਫੀਲ ਕਰਦੇ ਅਸੀਂ। ਸੋ ਆਨੰਦ ਲੈ ਰਹੇ ਹਾਂ ਉਹਦਾ। ਤੁਸੀਂ ਦੇਖਿਆ ਹੋਣਾ ਬੱਚਿਆਂ ਨੂੰ ਖਾਣਾ ਖਾਂਦਿਆਂ ਨੂੰ, ਹਰ ਚੀਜ਼ ਅਸੀਂ ਇਹਨਾਂ ਨੂੰ ਪ੍ਰੋਵਾਈਡ ਕਰਨੀ ਜੋ ਅਸੀਂ ਘਰ ਖਾਂਦੇ ਹਾਂ।
ਬਿਲਕੁਲ।
ਕੋਈ ਵੀ ਚੀਜ਼ ਦੁਨੀਆ ਦੇ ਨਾਲ ਲਓ ਤੁਸੀਂ, ਕੋਈ ਸਬਜ਼ੀ, ਕੋਈ ਜਿੱਦਾਂ ਫਾਸਟ ਫੂਡ ਨਹੀਂ, ਅਸੀਂ ਕਦੀ ਨਹੀਂ ਕਿਹਾ ਵੀ ਨਹੀਂ, ਆਪਣੇ ਆਪ ਹੀ ਅਸੀਂ ਪ੍ਰੋਵਾਈਡ ਕਰਦੇ ਹਾਂ, ਕਿਉਂਕਿ ਉਹਨਾਂ ਨੇ ਮੰਗਣਾ ਤਾਂ ਹੈ ਨਹੀਂ ਵਿਚਾਰਿਆਂ ਨੇ।
ਹੂੰ। ਬਿਲਕੁਲ।
ਇਹ ਤਾਂ ਰੋਟੀ ਦੇ ਕੇ ਹੀ ਖੁਸ਼ ਹੋ ਜਾਂਦੇ ਆ।
ਹੂੰ।
ਸਾਡੇ ਲਈ ਸਵੀਟ ਡਿਸ਼ ਬਣਦੀ ਨਾਲ ਲੋਕ ਖਾਣਾ ਬੁੱਕ ਕਰਾਉਂਦੇ ਆਪਣਾ ਬਰਥਡੇ, ਮੈਰਿਜ ਐਨੀਵਰਸਰੀ, ਬਰਸੀ, ਤਾਂ ਉਹ ਵੀ ਵਿਚਾਰੇ ਆਪਣਾ ਕਲਿਆਣ ਕਰਾ ਰਹੇ ਆ ਅਤੇ ਬੱਚਿਆਂ ਨੂੰ ਫੀਡ ਮਿਲਦੀ ਪਈ ਪੂਰੀ। ਇਹ ਸਭ ਕ੍ਰੈਡਿਟ ਸਾਡੇ ਮਾਲਕ ਦਾ ਹੀ ਹੈ ਜੀ। ਅਸੀਂ ਤਾਂ ਸੇਵਾਦਾਰ ਹਾਂ ਉਹਦੇ, ਸੇਵਾਦਾਰ ਹੀ ਬਣ ਕੇ ਰਹੀਏ ਅਸੀਂ।
ਹੂੰ।
ਮਾਲਕ ਨੂੰ ਚਿੰਤਾ ਹੁੰਦੀ ਹੈ ਨਾ, ਨਾ ਹੀ ਸ਼੍ਰੀ ਬਾਲਾ ਜੀ ਪ੍ਰੇਮ ਆਸ਼ਰਮ ਆ, ਅਤੇ ਬਾਲੇ ਨੂੰ ਫਿਕਰ ਹੈ ਕਿ ਮੇਰਾ ਨਾਂ ਲਿਖਿਆ ਇਹਨਾਂ ਨੇ,
ਪਿੱਠ ਨਹੀਂ ਲੱਗਣ ਦਿੰਦੇ।
ਇਹਦੀ ਲਾਜ ਤਾਂ ਮੇਰੀ ਲਾਜ ਹੈ ਨਾ।
ਬਿਲਕੁਲ, ਬਿਲਕੁਲ।
ਤੋ ਕ੍ਰੈਡਿਟ ਆਪਣੇ ਮਾਲਕ ਨੂੰ ਹੀ ਦੇਣਾ ਚਾਹੀਦਾ। ਬੰਦਾ ਕਹੇ ਮੈਂ ਕਰ ਲਿਆ, ਇਹ ਨਹੀਂ ਹੋਣਾ ਕਦੀ, ਨਾ ਇਹ ਕਦੀ ਹੋਵੇ, ਨਾ ਸੋਚੀਏ ਕਦੀ।
ਹੂੰ।
ਇਹ ਆਪਾਂ ਕਰ ਰਹੇ ਹਾਂ ਸਾਰੇ ਨਾਲ ਮਿਲ ਕੇ। ਬਹੁਤ ਅੱਗੇ ਜਾ ਰਿਹਾ ਜੀ ਸਕੂਲ ਸਾਡਾ, ਹੁਣ 10th ਤੱਕ ਲਿਜਾਣ ਦਾ ਮੂਡ ਆ।
ਹੂੰ।
ਅੱਜ ਅਰੋੜਾ ਸਾਹਿਬ ਦੀ ਫੈਮਿਲੀ ਆਈ ਸੀ, ਕਿਹਾ ਉਹਨਾਂ ਨੂੰ ਵੀ ਕਿ ਮੇਰਾ ਜ਼ਿੰਦਗੀ ਦਾ ਇਹ, ਅੱਗੇ ਉਹਨਾਂ ਨੇ ਕੀ ਸੋਚਿਆ ਮਾਲਕ ਦੀ ਮਰਜ਼ੀ, ਮੈਨ ਪੋਜ਼ਿਸ ਗੋਡ ਡਿਸਪੋਜ਼ਿਸ। ਪਰ ਮੇਰਾ ਆਪਣਾ ਜਿਹਦੇ ਜੀ 10th high school ਹੋਣਾ ਚਾਹੀਦਾ ਸੀ ਬਾਲਾ ਜੀ ਦਾ, ਉਹ ਐਫਰਟਸ ਪੂਰੇ ਕਰਦੇ ਪਏ ਆ। ਉਮੀਦ ਹੈ ਬਾਬਾ ਦੀ ਕਿਰਪਾ ਨੈਕਸਟ ਸੈਸ਼ਨ ਸਾਡਾ 10th ਤੱਕ ਹੋਏਗਾ, 100% ਹੋਏਗਾ, ਕਿਉਂਕਿ ਇੰਨਾ ਕੁ ਵਿਸ਼ਵਾਸ ਆਪਣੇ ਮਾਲਕ 'ਤੇ, ਕਿਉਂ ਉਹਦਾ ਕੰਮ ਆ ਨਾ ਇਹ।
ਹੂੰ।
ਇਹ ਆਪਣਾ ਕੰਮ ਨਹੀਂ ਕਿ ਇਹਨਾਂ ਬੱਚਿਆਂ ਨੂੰ ਪੜ੍ਹਾਉਣਾ ਲਿਖਾਉਣਾ। ਹਰ ਆਦਮੀ ਆਪਣੇ ਪੈਸੇ ਨਾਲ ਮੌਜ ਕਰਦਾ, ਕੋਈ ਘੁੰਮਣ ਗਿਆ ਜੀ, ਫੋਰਨ ਗਿਆ ਜੀ, ਉੱਥੇ ਗਿਆ। ਸਾਡਾ ਦੋਨਾਂ ਦਾ ਇਹੀ ਇੱਕ ਫੋਰਨ ਵੀ ਮੇਰਾ ਇਹੀ ਹੈ, ਚਾਰੋਂ ਧਾਮ ਵੀ ਮੇਰਾ ਇਹੀ ਹੈ।
ਹੂੰ।
ਜੋ ਬਾਬਾ ਨੇ ਡਿਊਟੀ ਲਾਈ ਹੈ, ਕਿਤੇ ਨਹੀਂ ਜਾਂਦਾ ਮੈਂ। ਇਹਨਾਂ ਕੋਲ ਆ ਕੇ ਐਂ ਲੱਗਦਾ ਚਾਰੇ ਧਾਮ ਮੈਂ ਕਰ ਲਏ। ਇਹ ਸੀਨ ਦੇਖਣਾ ਹੀ ਤੇ ਦੇਖਿਆ ਕਿੱਦਾਂ ਨਿੱਕੇ ਨਿੱਕੇ ਬੱਚੇ ਕਿੰਨਾ ਸਵਾਦ ਨਾਲ ਖਾਣਾ ਖਾ ਰਹੇ ਨੇ। ਉਹਨਾਂ ਦੀ ਅਸੀਸਾਂ ਸਾਡੇ ਨਾਲ ਨੇ ਜੀ, ਉਹਨਾਂ ਦੀ ਬਲੈਸਿੰਗ ਸਾਡੇ ਨਾਲ ਨੇ, ਉਹਦੀ ਕਿਰਪਾ ਸਾਡੇ ਨਾਲ ਆ, ਇਸ ਕਰਕੇ ਚੱਲਦੇ ਆ।
ਅਸੀਂ ਸੁਣਿਆ ਵੀ ਜਿਹੜੇ ਬੱਚਿਆਂ ਕੋਲ ਘਰ ਨਹੀਂ ਹੈਗਾ, ਉਹਨਾਂ ਨੂੰ ਇੱਥੇ ਆਸ਼ਰਮ 'ਚ ਰੱਖਿਆ ਵੀ ਜਾਂਦਾ ਅਤੇ ਬਿਲਕੁਲ ਘਰ ਵਰਗਾ ਜਿਹੜਾ ਮਾਹੌਲ ਇੱਥੇ ਪ੍ਰੋਵਾਈਡ ਕਰਵਾਇਆ ਜਾਂਦਾ।
ਉਹ ਮੈਂ ਤਾਂ ਉਹਦੇ ਵਿੱਚ ਕੀ ਹੈ ਕਿ ਅਸੀਂ ਨਾ ਸੈਂਟਰ ਗੌਰਮੈਂਟ ਦੇ ਅੰਡਰ ਆ, ਆਪਣੀ ਮਰਜ਼ੀ ਨਾਲ ਅਸੀਂ ਨਾ ਕਿ ਬੱਚੇ ਲੈ ਸਕਦੇ, ਨਾ ਛੱਡ ਸਕਦੇ, ਨਾ ਕੱਢ ਸਕਦੇ ਇੱਥੋਂ।
ਅੱਛਾ ਜੀ।
ਉਹ ਬੱਚੇ ਫਿਰ ਜਿਹੜੇ ਬਹੁਤ ਜ਼ਰੂਰਤਮੰਦ ਹੁੰਦੇ ਆ, ਉਹ ਇਨਕੁਆਇਰੀ ਕਰਦੇ ਆਪਣੇ child care ਵਾਲੇ, child ਸੀ ਮਤਲਬ ਕਹਿੰਦੇ ਉਹਨੂੰ।
Child welfare committee, ਉਹ ਗਵਰਨ ਕਰਦੀ ਸਾਰਾ ਇਹ।
ਉਹ ਫਿਰ ਅਸੀਂ ਉਹਨਾਂ ਨੂੰ ਕੋਲ ਭੇਜਦੇ ਹਾਂ, ਉਹ ਪੂਰੀ ਇਨਕੁਆਇਰੀ ਕਰਦੇ ਆ ਕਿ ਬੱਚਾ ਵਾਕਈ ਨੀਡੀ ਹੈ, ਵੀ ਇਹਦਾ ਕੋਈ ਨਹੀਂ ਹੈਗਾ ਦੁਨੀਆ 'ਚ, ਨਾ ਇਹ ਖਾਣਾ ਖਾ ਸਕਦਾ, ਨਾ ਇਹ ਪੜ੍ਹ ਸਕਦਾ।
ਹੂੰ।
ਉਹ ਸਾਨੂੰ ਫਿਰ ਬੱਚੇ ਇੱਥੇ ਭੇਜਦੇ ਆ ਅਤੇ ਅਸੀਂ ਹੱਸ ਕੇ ਉਹਨੂੰ welcome ਕਰਦੇ ਹਾਂ ਵੀ ਸਾਨੂੰ ਇੱਕ ਬੱਚੇ ਦੀ ਹੋਰ ਸੇਵਾ ਮਿਲੀ ਹੈ। ਇਸ ਪ੍ਰੋਸੀਜਰ ਹੈ ਇੱਥੇ ਦਾ।
ਸਪੈਸ਼ਲ ਚਾਈਲਡ ਵੀ ਆਪਣੇ ਕੋਲ ਹੈਗੇ ਨੇ ਜੀ ਇੱਥੇ?
ਉਹਨਾਂ ਦੀ ਸੇਵਾ ਤਾਂ ਮੇਨ ਹੈ ਜੀ ਇੱਥੇ।
ਅੱਛਾ ਜੀ।
ਜਿਹੜੇ ਮੈਂਟਲੀ ਰਿਟਾਰਡਡ ਕਹਿ ਦਿੰਦੇ ਆਪਾਂ, ਸਪੈਸ਼ਲ ਬੱਚੇ ਕਹਿ ਦਿੰਦੇ, ਮੰਦਬੁੱਧੀ ਜਿਹਨੂੰ ਕਹਿੰਦੇ ਸੀ। ਮੇਨ ਸੇਵਾ ਤਾਂ ਅਸੀਂ ਸ਼ੁਰੂ ਉੱਥੋਂ ਕੀਤੀ ਸੀ। ਮੈਂ 50 ਦੇ ਕਰੀਬ ਹੋਣੇ, 50 ਬੱਚੇ ਦੇਖੇ ਹੋਣੇ ਤੁਸੀਂ ਪਿੱਛੇ, ਖਾਣਾ ਵੀ ਨਹੀਂ ਖਾ ਸਕਦੇ, ਉਹ ਲੇਡੀਜ਼ ਰੱਖੀਆਂ ਮੂੰਹ 'ਚ ਗਲੀਆਂ ਪਾ ਰਹੀਆਂ।
ਹਾਂਜੀ।
ਔਰ ਮੇਨ ਸਟਾਰਟਿੰਗ ਜਿਹੜੀ ਸਾਡੀ ਉਹਨਾਂ ਬੱਚਿਆਂ ਦੀ ਸੇਵਾ ਤੋਂ ਮਿਲੀ ਸੀ। ਫਿਰ ਮੈਂ ਕਿਹਾ ਜੇ ਕਰਨਾ ਤਾਂ ਬਹੁਤ ਵੱਡਾ ਕੰਮ ਕਰੀਏ ਕੋਈ। ਲੈਂਦੇ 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 100, 150, 300, 350 ਬੱਚਾ ਹੋ ਗਿਆ। ਹੁਣ ਜਗ੍ਹਾ ਪੂਰੀ ਪੂਰੀ ਹੋ ਗਈ ਹੈ।
ਹੂੰ।
ਅੱਗੇ ਮਾਲਕ ਨੂੰ ਫਿਕਰ, ਹੋਰ ਕੀ ਕਰਨਾ ਉਹਨਾਂ ਨੇ। ਅਸੀਂ ਤਿਆਰ ਬੈਠੇ ਸੇਵਾ ਕਰਨ ਨੂੰ, ਸਾਡੇ ਵੱਲੋਂ ਨਹੀਂ ਕਦੀ ਆਏਗਾ, ਨਹੀਂ ਇੱਦਾਂ ਨਹੀਂ ਹੈਗਾ। ਉਹ ਰਹਿਮ ਕਰੇ ਸਾਡੇ 'ਤੇ, ਰਿਫਿਊਜ਼ ਨਾ ਕਰੀਏ ਕਿਸੇ ਨੂੰ ਅਸੀਂ।
ਤਾਂ ਇੱਥੇ ਜੀ ਮਤਲਬ ਡਰੈਸ, ਬੁੱਕਸ, ਯਾਨੀ ਕਿ ਸਾਰਾ ਕੁਛ ਇਸ ਆਸ਼ਰਮ ਵੱਲੋਂ ਪ੍ਰੋਵਾਈਡ ਕਰਵਾਇਆ ਜਾਂਦਾ ਹੈ।
100%, ਮੈਂ ਕਿਹਾ 100%। ਜਰਾਬਾਂ, ਬੂਟ, ਕੁਛ ਵੀ 100% ਕਹਿ ਰਿਹਾ ਤੁਹਾਨੂੰ।
ਬਿਲਕੁਲ।
ਬਹੁਤ ਨੀਡੀਜ਼ ਹੁੰਦੀਆਂ, ਜ਼ਰੂਰਤਾਂ ਹੁੰਦੀਆਂ ਬੱਚਿਆਂ ਦੀਆਂ, ਉਹ ਅਸੀਂ ਪ੍ਰੋਵਾਈਡ ਕਰਦੇ ਹਾਂ ਜੀ। ਆਪਾਂ ਤਾਂ ਅੱਗੇ ਤੁਸੀਂ ਵਿੱਚ ਹੀ ਆ ਜਾਂਦੇ ਹਾਂ। ਤੁਸੀਂ ਹੁਣ ਇੰਟਰਵਿਊ ਲੈ ਰਹੇ ਹੋ, ਕਿੱਥੋਂ ਤੱਕ ਜਾਣੀ ਹੈ। ਜਿਹਦਾ ਮਨ 'ਚ ਰਹਿਮ ਆ ਗਿਆ, ਉਹ ਵੀ ਜ਼ਰੂਰ ਇੱਕ ਵਾਰੀ ਆਉਣਗੇ ਵੀ ਇਹੋ ਹੀ ਜਗ੍ਹਾ ਹੈਗੀ ਯਾਰ ਜਿੱਥੇ ਇਹਨਾਂ ਬੱਚਿਆਂ ਦੀ ਸੇਵਾ ਹੁੰਦੀ ਹੈ।
ਬਿਲਕੁਲ। ਹੂੰ।
ਇਹ ਤੁਹਾਡੀ ਸੇਵਾ ਹੈ, ਤੁਹਾਡੀ ਸੇਵਾ ਹੈ, ਮੈਂ ਕਹਿ ਰਿਹਾ ਮੀਡੀਆ ਵਾਲਿਆਂ ਦੀ। ਤੁਸੀਂ ਕਿਸ ਤਰ੍ਹਾਂ ਪ੍ਰੈਜੈਂਟ ਕਰਨਾ ਹੁੰਦਾ ਅੱਗੇ, ਤਾਂ ਮੈਂ ਤਾਂ ਘਰ ਘਰ ਜਾ ਕੇ ਦੱਸਣਾ ਨਹੀਂ ਕਿਸੇ ਨੂੰ ਮੈਂ ਸਾਡਾ ਆਸ਼ਰਮ ਆ, ਤੁਹਾਡੇ ਥਰੂ ਕਿੱਥੋਂ ਤੱਕ ਮੈਸੇਜ ਜਾਣਾ ਹੈ। ਜੇ ਤੇ ਕਿਰਪਾ ਹੋਊ ਮਾਲਕ ਦੀ, ਉਹ ਜ਼ਰੂਰ ਪੁੱਛੇਗਾ ਯਾਰ ਆਪਾਂ ਇੱਕ ਵਾਰੀ ਜਾ ਕੇ ਆਈਏ। ਤਾਂ ਤੁਹਾਡੀ ਸੇਵਾ ਬਾਲਾ ਕਬੂਲ ਕਰਨ, ਤੁਹਾਨੂੰ ਵੀ ਆਸ਼ੀਰਵਾਦ ਦੇਣ। ਤੁਹਾਡੇ ਕੋਲ ਪੈਸਾ ਤਾਂ ਨਹੀਂ ਮੰਗਦਾ ਮੈਂ, ਘੱਟ ਤੋਂ ਘੱਟ ਇਹ ਬਹੁਤ ਵੱਡੀ ਸੇਵਾ ਹੈ।
ਬਿਲਕੁਲ।
ਇੱਕ ਦੱਸਣਾ ਲੋਕਾਂ ਨੂੰ ਵੀ ਇਹੋ ਹੀ ਜਗ੍ਹਾ ਹੈਗੀ ਹੈ ਜਿੱਥੇ ਤੁਸੀਂ ਆਪਣੇ ਕਰਮ ਅੱਛੇ ਕਰਕੇ ਕਲਿਆਣ ਕਰਾ ਸਕਦੇ ਹੋ। ਤਾਂ ਜ਼ਰੂਰ ਆਉਣਗੇ, ਜ਼ਰੂਰ ਆਉਣਗੇ।
ਜਾਗਰੂਕ ਕਰ। ਤਾਂ ਬਾਬਾ ਜੀ, ਜਿਹੜੇ ਬੱਚੇ ਯਾਨੀ ਕਿ 8th ਪਾਸ ਕਰ ਲੈਂਦੇ ਨੇ, ਤਾਂ ਉਸ ਤੋਂ ਬਾਅਦ ਫਿਰ ਉਹਨਾਂ ਬੱਚਿਆਂ ਦਾ ਕੀ ਹੁੰਦਾ ਜੀ?
ਦੇਖੋ, ਫਿਲਹਾਲ ਅਸੀਂ ਉਹਨਾਂ ਬੱਚਿਆਂ ਨੂੰ ਜੋ ਉਹਨਾਂ ਦੀ ਚੋਇਸ ਆ, ਕੁਛ ਬੱਚੇ ਕਹਿੰਦੇ ਅਸੀਂ ਪੜ੍ਹਨਾ ਚਾਹੁੰਦੇ ਹਾਂ, ਕੋਈ ਕਹਿੰਦੇ ਕੋਰਸ ਲੜਕੀਆਂ ਜਿਸ ਤਰ੍ਹਾਂ ਹੁਣ ਬਿਊਟੀ ਪਾਰਲਰ ਦਾ, ਕੋਈ ਨਰਸ ਦਾ ਕੀਤਾ ਕਿਸੇ ਨੇ, ਕੁਛ ਕੀਤਾ ਹੈ। ਸਾਡੀ ਗੱਡੀ ਜਾਂਦੀ ਹੈ, ਉਹਨਾਂ ਜਗ੍ਹਾ 'ਤੇ ਛੱਡ ਕੇ ਆਉਂਦੇ ਜਿੱਥੇ ਵੀ ਟ੍ਰੇਨਿੰਗ ਲੈਣੀ ਜਾਂ ਪੜ੍ਹਨਾ। ਰਹਿੰਦੇ ਇੱਥੇ, ਸਟੇ ਇੱਥੇ ਹੀ ਕਰਦੇ ਉਹ। ਸਾਰਾ ਖਰਚਾ ਉਹਨਾਂ ਦਾ, ਜੋ ਵੀ ਸਕੂਲ ਦਾ ਉੱਥੇ ਫੀਸਾਂ ਵਗੈਰਾ, ਉਹ ਸਾਰਾ ਆਸ਼ਰਮ ਹੀ ਪ੍ਰੋਵਾਈਡ ਕਰਦਾ। ਉਹਨਾਂ ਨੂੰ ਇਹ ਨਹੀਂ ਕਿਹਾ ਤੁਸੀਂ ਨਹੀਂ ਕਰਨਾ। ਜੋ ਵੀ ਬੱਚੇ ਦੀ ਖਾਹਿਸ਼ ਹੈਗੀ 8 ਤੋਂ ਬਾਅਦ ਫਿਲਹਾਲ ਅਸੀਂ ਉਹਨਾਂ ਨੂੰ ਪ੍ਰੋਵਾਈਡ ਕਰਦੇ ਹਾਂ। ਜਦੋਂ ਇੱਥੇ 10th ਤੱਕ ਹੋ ਗਿਆ, ਫਿਰ 10th ਤੋਂ ਬਾਅਦ ਸੋਚਾਂਗੇ ਕੀ ਕਰਾਉਣਾ।
ਹੂੰ।
ਉਹਨਾਂ ਦੀ ਮੈਰਿਜ ਵੀ ਸਾਨੂੰ ਚਿੰਤਾ। ਹੁਣ ਇੱਕ ਲੜਕੀ ਦੀ ਮੈਰਿਜ ਕੀਤੀ, ਅਨਾਥ ਸੀ ਉਹ, ਅਤੇ ਉਹਦੇ ਬੇਟੀ ਵੀ ਹੋਈ ਹੈ।
ਅੱਛਾ ਜੀ। ਹੂੰ।
ਤੋ ਬਹੁਤ ਵੱਡੇ ਕੰਮ ਆ ਜੀ, ਵੱਡੇ ਨੇ ਵੱਡੇ ਕੰਮ ਹੀ ਕਰਾਉਣੇ ਨਾ। ਹਨੂੰਮਾਨ ਜੀ ਕਿਹੜੇ ਛੋਟੇ ਆ?
ਬਿਲਕੁਲ।
ਉਹ ਵੱਡੇ ਆ ਅਤੇ ਵੱਡੇ ਕੰਮ ਕਰਾਉਣਗੇ ਸਾਡੇ ਕੋਲੋਂ। ਸੌਖੇ ਕੰਮ ਸਾਰੇ ਕਰ ਲੈਂਦੇ ਆ, ਮੱਥਾ ਟੇਕਣਾ, ਮੰਦਰ ਜਾਣਾ, ਇਹ ਸਾਰੇ ਕਰ ਲੈਂਦੇ ਆ। ਇਹ ਕੰਮ ਤਾਂ ਜਿਹਦੀ ਕਿਰਪਾ ਹੋਊ, ਮੇਰੇ ਹਿਸਾਬ ਨਾਲ ਤਾਂ ਉਹੀ ਸੋਚ ਸਕਦਾ ਜੀ। ਟੈਨਸ਼ਨਾਂ ਤਾਂ ਹੁੰਦੀਆਂ ਹੀ ਆ, ਇੰਨਾ ਵੱਡਾ ਸੰਭਾਲਣਾ, ਖਾਸ ਕਰਕੇ ਮੰਦਬੁੱਧੀ ਬੱਚਿਆਂ ਦੀ ਸੇਵਾ ਜਿਹੜੀ ਸਭ ਤੋਂ ਜ਼ਿਆਦਾ ਕਠਿਨ ਆ।
ਹੂੰ। ਸਟਰੈਂਥ ਇੰਨੀ ਸੰਭਾਲਣੀ, ਬਿਲਕੁਲ।
ਉਹ ਵਿਚਾਰੇ ਦੱਸ ਨਹੀਂ ਸਕਦੇ ਦਰਦ ਆ ਪੇਟ 'ਚ ਕੀ ਹੈ, ਰੋਣ ਲੱਗ ਪੈਣ ਵੱਧ ਤੋਂ ਵੱਧ। ਤੋਂ ਬਹੁਤ ਵੱਡੀ ਸੇਵਾ ਜੀ। ਉਸ ਮਾਲਕ ਦੇ ਬਹੁਤ ਸ਼ੁਕਰਗੁਜ਼ਾਰ ਹਾਂ, ਸਾਨੂੰ ਉਹਨਾਂ ਸਿਲੈਕਟ ਕੀਤਾ ਇਸ ਸੇਵਾ ਵਾਸਤੇ। ਹੰਕਾਰ ਨਹੀਂ ਗਾ, ਪਰ ਇੱਕ ਹੁੰਦਾ ਮਾਣ ਅਤੇ ਇੱਕ ਹੁੰਦਾ ਹੰਕਾਰ। ਅੱਜ ਮੈਨੂੰ ਮਾਣ ਆ, ਉਸ ਪਰਮਾਤਮਾ ਨੇ ਸਾਨੂੰ ਸਿਲੈਕਟ ਕੀਤਾ ਵੀ ਇਹ ਸੇਵਾ ਤੁਸੀਂ ਕਰੋਗੇ, ਮੈਂ ਤੁਹਾਡੇ ਨਾਲ ਹਾਂ। ਹੁਣ ਸਾਡੀ ਡਿਊਟੀ, ਅਸੀਂ ਕਿੰਨੇ ਕੁ ਓਬੀਡੀਐਂਟ ਹਾਂ ਇਸ ਸੇਵਾ ਦੇ ਵਿੱਚ।
ਬਿਲਕੁਲ।
ਇਹ 'ਚ ਲਾਪਰਵਾਹੀ ਤਾਂ ਨਹੀਂ ਯੂਜ਼ ਕਰਦੇ, ਫਿਰ ਸਾਨੂੰ ਸਜ਼ਾ ਦੇ ਦੇਣੀ ਉਹਨੇ ਕਿ ਤੁਹਾਨੂੰ ਮੈਂ ਸਿਲੈਕਟ ਕੀਤਾ ਯਾਰ, ਤੁਸੀਂ ਬੱਚੇ ਪਾਲੋ, ਤੁਸੀਂ ਕੀ ਕਰਦੇ ਫਿਰਦੇ ਹੋ?
ਹੂੰ। ਸਹੀ ਗੱਲ, ਬਿਲਕੁਲ।
ਤਾਂ ਉਹ ਟੋਟਲੀ 100% ਜੋ ਵੀ ਸਾਡਾ ਹੈਗਾ, ਉਹ ਟੋਟਲੀ ਆਸ਼ਰਮ ਨੂੰ ਡੈਡੀਕੇਟ ਆ। ਕੁਛ ਵੀ, ਸਰੀਰ, ਪ੍ਰਾਣ, ਪੈਸਾ, ਜੋ ਵੀ ਹੈ, ਬਾਲੇ ਚਰਨਾਂ ਹੀ ਕਹਿ ਰਿਹਾ ਤੁਹਾਨੂੰ, ਸਭ ਕੁਛ ਬੱਚਿਆਂ ਵਾਸਤੇ ਹੈ, ਨਥਿੰਗ ਐਲਸ।
ਤਾਂ ਜੇਕਰ ਯਾਨੀ ਕਿ ਕਿਸੇ ਨੂੰ ਨੇੜੇ ਤੇੜੇ ਕੋਈ ਇੱਦਾਂ ਦਾ ਬੱਚਾ ਦਿਖਦਾ ਤਾਂ ਉਹ ਇੱਥੇ ਵੀ ਲੈ ਕੇ ਐਡਮਿਸ਼ਨ ਕਰਵਾ ਸਕਦਾ ਉਹਨਾਂ ਦੀ?
ਮੈਂ ਦੱਸਿਆ ਤੁਹਾਨੂੰ ਪਹਿਲਾਂ, ਸਾਡੇ ਕੋਲ ਆਉਂਦੇ ਜ਼ਰੂਰ ਲੋਕ ਇਸ ਤਰ੍ਹਾਂ ਦੇ, ਅਸੀਂ ਫਿਰ ਉਹਨਾਂ ਕੋਲ ਭੇਜਦੇ ਹਾਂ ਗੌਰਮੈਂਟ ਡਿਪਾਰਟਮੈਂਟ। ਇਹ ਹੈਗਾ ਨਹਿਰ ਦੇ ਉੱਪਰ ਨਾ, ਕਿਹੜੀ ਨਹਿਰ ਆ, ਗਿੱਲਾਂ ਵਾਲੀ
ਹਾਂਜੀ।
ਗਿੱਲਾ ਨਹਿਰ
ਗਿੱਲ ਨਹਿਰ ਦੇ ਕੋਲ ਬਿਲਕੁਲ ਪੁਲ ਦੇ ਉੱਪਰ ਉਹ ਚਾਈਲਡ ਵੈਲਫੇਅਰ ਹੈਗੀ ਸੁਸਾਇਟੀ ਕਮੇਟੀ,
ਕਮੇਟੀ, CWC।
CWC। ਉਹ ਅਸੀਂ ਉੱਥੇ ਭੇਜ ਦਿੰਦੇ ਉਹਨਾਂ ਕੋਲ, ਉਹ ਪੂਰੀ ਇੰਟਰਵਿਊ ਲੈਂਦੇ ਉਹਨਾਂ ਦੀ, ਸਾਰਾ ਕੁਛ ਦੇਖਦੇ ਆ। ਉਹ ਫਿਰ ਕਹਿੰਦੇ ਤੁਸੀਂ ਬੱਚਾ ਰੱਖੋ ਇੱਥੇ, ਉਹ ਇੱਥੇ
ਸਾਡੇ ਕੋਲ ਉਹਨਾਂ ਵੱਲੋਂ ਅਪਰੂਵਲ ਲੈਟਰ ਆਉਂਦੀ ਹੈ ਕਿ ਇਸ ਬੱਚੇ ਨੂੰ ਅਸੀਂ ਦੇਖ ਲਿਆ, ਇਹ ਜ਼ਰੂਰਤਮੰਦ ਹੈ, ਤੁਸੀਂ ਇਹਨੂੰ ਰੱਖੋ।
ਅਤੇ ਤੁਸੀਂ ਰੱਖੋ ਇਹਨੂੰ। ਫਿਰ ਅਸੀਂ ਉਹ ਬੱਚੇ ਨੂੰ ਇੱਥੇ ਰੱਖਦੇ ਹਾਂ, ਸਾਰਾ ਪ੍ਰੂਫ ਲੈ ਕੇ।
ਵੈਰੀਫਿਕੇਸ਼ਨ ਡਿਪਾਰਟਮੈਂਟ ਗਵਰਨਮੈਂਟ ਦਾ, ਸਾਡਾ ਕੰਮ ਆ ਸੇਵਾ ਕਰਨਾ, ਅਸੀਂ ਸੇਵਾ 'ਚ ਆਏ।
ਹੂੰ। ਸੇਵਾ ਕਰ, ਕਿਆ ਬਾਤ।
ਇੱਥੇ ਸੈਸ਼ਨ ਜੱਜ ਫਲਾਣਾ ਯੇ ਵੋ ਆਉਂਦੇ ਰਹਿੰਦੇ, ਚੈਕਿੰਗ ਹੁੰਦੀ ਰਹਿੰਦੀ ਸਾਡੀ, ਦਿੱਲੀ ਤੋਂ ਵੀ ਸਟਾਫ ਆਉਂਦਾ ਰਹਿੰਦਾ, ਪਰ ਸਾਨੂੰ ਏ ਗ੍ਰੇਡ ਹੀ ਦੇ ਕੇ ਜਾਂਦੇ ਆ ਕਿ ਇਹੋ ਜਿਹੀ ਸੇਵਾ, ਇਹੋ ਜਿਹੀ ਜਗ੍ਹਾ, ਇਹੋ ਜਿਹੀ ਭਾਵਨਾ ਸ਼ਾਇਦ ਹੀ ਕਿਤੇ ਮਿਲਦੀ ਹੋਵੇ। ਮੈਂ ਪਹਿਲਾਂ ਕਿਹਾ ਬੱਚੇ ਅਸੀਂ ਅਡੋਪਟ ਕਰ ਲਏ ਆ, ਠੀਕ ਹੈ ਨਾ, ਹੁਣ ਅਨਾਥ ਨਹੀਂ ਗੇ, ਹੁਣ ਅਡੋਪਟ ਕਰ ਲਏ ਅਸੀਂ।
ਹੂੰ। ਅਡੋਪਟ ਕਰ।
ਮਾਂ ਬਾਪ ਇਹ ਹਰ ਜਗ੍ਹਾ 'ਤੇ ਇਹਦੇ ਨਾਲ ਲਿਖਿਆ ਜਾਂਦਾ, ਬੱਚੇ ਦਾ ਬਾਪ ਕੌਣ ਆ ਜੀ, ਇਹ ਲਿਖਦਾ ਮੇਰਾ ਨਾਮ ਸੁਨੀਲ, ਇਹ ਬਾਪ ਸਾਰੇ ਬੱਚਿਆਂ ਦਾ ਬਣਿਆ ਵਾ।
ਕਿਆ ਬਾਤ, ਕਿਆ ਬਾਤ। ਤੇ ਮੈਸੇਜ ਕੀ ਦੇਣਾ ਚਾਹੋਗੇ ਵੀ ਜਿੱਦਾਂ ਆਪਾਂ ਦੇਖਦੇ ਹਾਂ ਵੀ ਲੋਕ ਭਟਕ ਰਹੇ ਨੇ ਰਾਹਾਂ ਉੱਤੋਂ, ਸੇਵਾ ਤੋਂ ਦੂਰ ਭੱਜ ਰਹੇ ਨੇ, ਪਰ ਇੱਕ ਹਾਂਜੀ।
ਨਹੀਂ, ਮੈਂ ਤੁਹਾਨੂੰ ਪਹਿਲਾਂ ਹੀ ਮੈਂ ਦੱਸਦਾ, ਮੈਂ ਪਹਿਲਾਂ ਇੱਕ ਲਾਈਨ ਬੋਲੀ ਸੀ ਵੀ ਤੁਹਾਡੇ ਥਰੂ ਜਿਹੜੇ ਵੀ ਲੋਕ ਇਹ ਪ੍ਰੋਗਰਾਮ ਸੁਣਦੇ ਦੇਖਦੇ ਪਏ ਆ, ਉਹਨਾਂ ਦੀ ਆਤਮਾ ਕੁਛ ਤਾਂ ਜਗਾਏਗੀ ਉਹਨਾਂ ਨੂੰ ਕਿ ਇਹੋ ਹੀ ਜਗ੍ਹਾ ਵੀ ਹੈਗੀ ਜਿੱਥੇ ਕਿ ਬੱਚਿਆਂ ਨੂੰ ਸਾਡੀ ਜ਼ਰੂਰਤ ਆ, ਜਿਹਨਾਂ ਕੋਈ ਹੈ ਨਹੀਂ ਸਹਾਰਾ, ਅਸੀਂ ਉੱਥੇ ਜਾਈਏ ਇੱਕ ਵਾਰੀ ਜ਼ਰੂਰ। ਅਤੇ ਮੈਂ ਤਾਂ ਇਹੀ ਰਿਕੁਐਸਟ ਕਰੋ, ਚਲੋ ਉਹਨਾਂ ਅੱਗੇ ਇਹੀ ਕਹਾਂਗਾ, ਤੁਹਾਡੇ 'ਤੇ ਕਿਰਪਾ ਹੈ ਤਾਂ ਜ਼ਰੂਰ ਇੱਕ ਵਾਰੀ ਆਸ਼ਰਮ ਆਓ, ਆ ਕੇ ਦੇਖੋ ਇਹ ਬੱਚੇ ਕਿਸ ਤਰ੍ਹਾਂ ਪਲਦੇ ਪਏ ਨੇ, ਕੀ ਇੱਥੇ ਫੈਸਿਲਿਟੀਜ਼ ਨੇ, ਤੁਹਾਨੂੰ ਸਵਰਗ ਨਜ਼ਰ ਆਏਗਾ। ਬੱਚਿਆਂ ਵਾਸਤੇ ਖਾਸ ਸਵਰਗ ਹੈ। ਅਤੇ ਉਹੀ ਮੇਰਾ ਮੈਸੇਜ ਹੈ ਵੀ ਜੋ ਵੀ ਕਾਈਂਡ ਹਾਰਟਡ ਹੈਗੇ ਆ, ਜਿਨ੍ਹਾਂ ਦੀ ਆਤਮਾ ਨਰੋਈ ਹੈ, ਦਿਲ ਦੇ ਨਰਮ ਨੇ, ਇੱਕ ਵਾਰੀ ਜ਼ਰੂਰ ਸ਼੍ਰੀ ਬਾਲਾ ਜੀ ਪ੍ਰੇਮ ਜਾਓ। ਉਹ ਠਾਕੁਰ ਕਲੋਨੀ ਪੱਖਾ ਰੋਡ ਉੱਪਰ ਹੈ। ਆਪਣੀ ਅੱਖਾਂ ਨਾਲ ਦੇਖ ਕੇ ਫਿਰ ਸਾਡੇ ਮੈਂਬਰ ਬਣੋ, ਸਾਡਾ ਸਾਥ ਦਿਓ, ਇਹੀ ਕਹਾਂਗਾ। Thanks very much. ਜੈ ਸ਼੍ਰੀ ਬਾਲਾ ਜੀ।